Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਅੱਜ ਪਿੰਡ ਜਾਗੋਵਾਲ ਬੇਟ ਅੱਡਾ, ਜਿੱਥੇ ਕੁਝ ਦਿਨਾਂ ਤੋਂ ਘੁੰਮਣ ਖੇਤੀ ਸਟੋਰ ਖੁੱਲ੍ਹ ਗਿਆ, ਇਸ ਬਾਰੇ ਤੁਹਾਨੂੰ ਜਾਣਕਾਰੀ ਦੇਣ ਤੋਂ ਪਹਿਲਾਂ ਮੇਰੀ ਆਪ ਅੱਗੇ ਬੇਨਤੀ ਆ ਕਿ ਮੇਰੇ ਵੀਡੀਓ ਨੂੰ, ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਨੂੰ ਹੋਰ ਵੀ ਇਸ ਤੋਂ ਵਧੀਆ ਵਧੀਆ ਵੀਡੀਓ ਤੁਹਾਡੇ ਅੱਗੇ ਪੇਸ਼ ਕਰਦੇ ਰਹੀਏ। ਹੁਣ ਗੱਲ ਕਰਦੇ ਹਾਂ ਘੁੰਮਣ ਖੇਤੀ ਸਟੋਰ ਦੀ। ਇੱਥੇ ਹਰ ਪ੍ਰਕਾਰ ਦੇ ਬੀਜ, ਖਾਦਾਂ, ਦਵਾਈਆਂ ਆਦਿ ਜਿਹੜੀਆਂ ਬਾਜ਼ਾਰ ਨਾਲੋਂ ਸਸਤੇ ਰੇਟਾਂ 'ਤੇ ਮਿਲਦੀਆਂ ਨੇ ਅਤੇ ਇਹ ਜਾਗੋਵਾਲ ਬੇਟ ਚੱਕ ਸ਼ਰੀਫ ਤੋਂ ਸਿਰਫ ਕਿਲੋ ਡੇਢ ਕਿਲੋਮੀਟਰ ਦੂਰ ਆ। ਗੁੰਨੋਪੁਰ ਤੋਂ ਵੀ ਇੰਨਾ ਹੀ ਆ। ਚੱਕ ਸ਼ਰੀਫ ਤੋਂ ਸੱਤ ਕਿਲੋਮੀਟਰ ਹੈ ਅਤੇ ਕਾਹਨੂੰਵਾਨ ਤੋਂ ਵੀ ਸੱਤ ਕਿਲੋਮੀਟਰ ਹੈ। ਇਹ ਬਹੁਤ ਹੀ ਵਧੀਆ ਜਿਹੜੀ ਆ ਸਹੂਲਤ ਬੇਟ ਏਰੀਆ ਦੇ ਕਿਸਾਨਾਂ ਨੂੰ ਮਿਲ ਗਈ ਆ ਅਤੇ ਉਹ ਆਪਾਂ ਅੱਗੇ ਇਹਦੇ ਸਟੋਰ ਦੀ ਝਲਕ ਦੇਖਦੇ ਹਾਂ, ਲਾਈਵ ਦੇਖੋ। ਇਹ ਨੇ ਸਟੋਰ ਦੇ ਵਿੱਚ ਦਵਾਈਆਂ, ਹਰ ਪ੍ਰਕਾਰ ਦੀ ਦਵਾਈ। ਤੁਹਾਨੂੰ ਕਿਸੇ ਵੀ ਦੂਸਰੀ ਜਗ੍ਹਾ 'ਤੇ ਜਾਂ ਦੂਰ ਜਾਣ ਦੀ ਲੋੜ ਨਹੀਂ। ਹਰ ਤਰ੍ਹਾਂ ਦੀ ਦਵਾਈ, ਹਰ ਤਰ੍ਹਾਂ ਦੀਆਂ ਖਾਦਾਂ ਜਿਹੜੀਆਂ ਤੁਹਾਨੂੰ ਇਸ ਜਗ੍ਹਾ ਤੋਂ ਮਿਲਣਗੀਆਂ। ਹਰ ਵੇਲੇ ਇੱਥੇ ਦੁਕਾਨ 'ਤੇ ਮੌਜੂਦ ਰਹਿੰਦੇ ਨੇ, ਤੁਹਾਨੂੰ ਵੇਟ ਕਰਨ ਦੀ ਲੋੜ ਵੀ ਨਹੀਂ ਪਵੇਗੀ। ਤੁਹਾਨੂੰ ਸਹੂਲਤ ਇਸ ਬੇਟ ਏਰੀਏ ਵਿੱਚ ਮਿਲ ਗਈ ਆ, ਕਿਉਂਕਿ ਜਿਸ ਇਲਾਕੇ ਦੇ ਵਿੱਚ ਇਹੋ ਜਿਹੀਆਂ ਸਹੂਲਤਾਂ ਮਿਲਦੀਆਂ ਹਨ, ਉਹ ਇਲਾਕਾ ਉੱਨਤੀ ਕਰਦਾ, ਉਹ ਤਰੱਕੀ ਕਰਦਾ। ਇਹ ਘੁੰਮਣ ਵਾਲਿਆਂ ਨੇ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਕਿ ਤੁਹਾਨੂੰ ਜਿਹੜੀ ਇਹ ਸਹੂਲਤ ਤੁਹਾਡੇ ਪਿੰਡ ਦੇ ਵਿੱਚ, ਤੁਹਾਡੀ ਏਰੀਏ ਦੇ ਵਿੱਚ ਦੇ ਦਿੱਤੀ ਆ, ਕਿਉਂਕਿ ਪਹਿਲਾਂ ਲੋਕਾਂ ਨੂੰ ਦੂਰ ਦੁਰਾਡੇ ਜਾਂ ਗੁਰਦਾਸਪੁਰ, ਕਾਹਨੂੰਵਾਨ ਜਾਂ ਹੋਰ ਪਾਸੇ ਜਾਣਾ ਪੈਂਦਾ ਸੀ, ਪਰ ਤੁਹਾਡੀ ਲੋੜ ਨੂੰ ਦੇਖਦੇ ਹੋਏ, ਤੁਹਾਡੀ ਮੰਗ ਨੂੰ ਦੇਖਦੇ ਹੋਏ ਘੁੰਮਣ ਖੇਤੀ ਸਟੋਰ ਜਿਹੜਾ ਇਹ ਜਾਗੋਵਾਲ ਬੇਟ 'ਚ ਖੁੱਲ੍ਹ ਗਿਆ। ਇਹ ਦੇਖੋ, ਇੱਥੇ ਯੂਰੀਆ, ਪਟਾਸ ਅਤੇ ਹਰ ਤਰ੍ਹਾਂ ਦੀ ਖਾਦ ਜਿਹੜੀ ਤੁਹਾਨੂੰ ਖੇਤੀ ਵਾਸਤੇ ਚਾਹੀਦੀ ਆ, ਉਹ ਮਿਲੇਗੀ, ਹਰ ਵੇਲੇ ਉਪਲਬਧ ਰਹੇਗੀ। ਬਾਕੀ ਇਹਨਾਂ ਦਾ ਨਾਲ ਹੀ ਦੁਕਾਨਾਂ ਛੱਡ ਕੇ ਸਟੋਰ ਆ, ਜਿੱਥੇ ਹਰ ਤਰ੍ਹਾਂ ਦੀ ਦਵਾਈ ਮੌਜੂਦ ਆ। ਫਿਰ ਵੀ ਤੁਹਾਨੂੰ ਅਸੀਂ ਇਹਦੀ ਝਲਕ ਦਿਖਾ ਰਹੇ ਹਾਂ ਜਿਹੜੀਆਂ ਇਹਨਾਂ ਨੇ ਆਪਣੇ ਇਸ ਦੁਕਾਨ ਦੇ ਵਿੱਚ ਲਾਈਆਂ ਨੇ। ਅਤੇ ਉਹ ਆਪਾਂ ਹੁਣ ਇਸ ਦੁਕਾਨ ਦੇ ਮਾਲਕ, ਘੁੰਮਣ ਖੇਤੀ ਦੇ ਖੇਤੀ ਸਟੋਰ ਦੇ ਮਾਲਕ ਨਾਲ ਤੁਹਾਡੀ ਗੱਲ ਕਰਾਉਂਦੇ ਹਾਂ। ਇਹ ਨੇ ਘੁੰਮਣ ਖੇਤੀ ਸਟੋਰ ਦੇ ਮਾਲਕ ਪ੍ਰੇਮ ਪ੍ਰੇਮ ਸਿੰਘ, ਅਤੇ ਉਹ ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਪਹਿਲਾਂ ਤਾਂ ਪ੍ਰੇਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਅਤੇ ਨਾਲੇ ਇਹ ਵੀ ਧੰਨਵਾਦ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਕਿ ਬੇਟ ਦੇ ਲੋਕ, ਬੇਟ ਦੇ ਜੋ ਕਿਸਾਨ ਸਨ, ਉਹਨਾਂ ਨੂੰ ਦੂਰ ਦੁਰਾਡੇ ਖਾਦਾਂ ਵਾਸਤੇ, ਦਵਾਈਆਂ ਵਾਸਤੇ ਜਾਣਾ ਪੈਂਦਾ ਸੀ, ਅਤੇ ਤੁਸੀਂ ਬਹੁਤ ਵਧੀਆ ਇਹ ਕੰਮ ਕੀਤਾ ਕਿ ਉਹਨਾਂ ਨੂੰ ਇੱਕ ਘਰ 'ਚ ਹੀ ਸਮਝ ਲਓ ਸਹੂਲਤ ਮਿਲ ਗਈ ਆ। ਅਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਜਾਂ ਤੁਹਾਡੀਆਂ ਕਿਹੜੀ ਕਿਹੜੀਆਂ ਇਸ ਸਟੋਰ ਦੇ ਵਿੱਚ ਦਵਾਈਆਂ ਨੇ, ਖਾਦਾਂ ਨੇ, ਉਹਨਾਂ ਬਾਰੇ ਪੂਰੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਤੁਹਾਡੇ ਆਪਣੇ ਅੱਡਾ ਜਾਗੋਵਾਲ ਵਿੱਚ, ਜਿੱਥੇ ਅਸੀਂ ਉਪਰਾਲਾ ਕੀਤਾ ਕਿਸਾਨ ਭਰਾਵਾਂ ਦੇ ਸਹਿਯੋਗ ਵਾਸਤੇ ਕਿ ਇੱਕ ਆਪਾਂ ਖੇਤੀ ਸਟੋਰ ਖੋ ਖੋਲ੍ਹਿਆ। ਅੱਗੇ ਕਿਸਾਨ ਭਰਾਵਾਂ ਨੂੰ ਗੁਰਦਾਸਪੁਰ, ਕਾਹਨੂੰਵਾਨ ਜਾਂ ਭੈਣੀ ਮੀਆਂ ਖਾਂ ਜਾਣਾ ਪੈਂਦਾ ਸੀਗਾ, ਅਤੇ ਹੁਣ ਜਿਹੜੀ ਇਹ ਸੁਵਿਧਾ ਅਸੀਂ ਜਾਗੋਵਾਲ ਬੇਟ ਅੱਡੇ 'ਹੀ ਦੇਵਾਂਗੇ ਅਤੇ ਹਰ ਇੱਕ ਚੀਜ਼ ਜੈਨੂਅਨ ਰੇਟ ਅਤੇ ਵਧੀਆ ਕੰਪਨੀ ਦੀ ਚੀਜ਼ ਮਿਲੇਗੀ। ਕਮਾਦ ਦੀ ਹਰ ਇੱਕ ਦਵਾਈ, ਝੋਨੇ ਦੀ ਮਜੈਟੀ, ਫਟੇਰਾ, ਯੂਰੀਆ, ਪਟਾਸ, ਜਿੰਨੇ ਵੀ ਪ੍ਰਕਾਰ ਦੇ ਬੀਜ ਹੈ, ਵਾਜਬ ਰੇਟਾਂ 'ਤੇ ਅਤੇ ਸਾਫ਼ ਸੁਥਰੇ ਵਧੀਆ ਮਿਲਣਗੇ। ਅਤੇ ਹਰ ਅੱਠ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਸੱਤ ਵਜੇ ਤੱਕ ਦੁਕਾਨ ਖੁੱਲ੍ਹੀ ਹੈ, ਅਤੇ ਮੇਰਾ ਵੀਰ ਭਰਾ ਕੋਈ ਵੀ ਆ ਕੇ ਵਾਜਬ ਰੇਟਾਂ 'ਤੇ ਆ ਕੇ ਇੱਥੋਂ ਦਵਾਈ ਖਰੀਦ ਸਕਦਾ ਹੈ।
ਤੁਹਾਡੇ ਕੋਲ ਕਿਹੜੀ ਕਿਹੜੀਆਂ ਜਿਹੜੀਆਂ ਖਾਦਾਂ, ਉਹਦਾ ਨਾਮ ਕਿਹੜੇ ਕਿਹੜੇ ਨੇ?
ਵੀਰ ਜੀ, ਮੇਰੇ ਕੋਲ ਯੂਰੀਆ, ਡਾਇਆ, ਪਟਾਸ, ਸੁਪਰ, ਯਾਨੀ ਕਿ ਜੋ ਵੀ ਆਪਣੀ ਕਿਸਾਨੀ ਨਾਲ ਰਿਲੇਟਡ ਐਟਮ ਹੈ, ਉਹ ਹਰ ਇੱਕ ਚੀਜ਼ ਤੁਹਾਨੂੰ ਅਵੇਲੇਬਲ ਹੋਏਗੀ ਇੱਥੋਂ।
ਤੇ ਅਤੇ ਜਿਸ ਤਰ੍ਹਾਂ ਮੰਨ ਲਓ ਕੋਈ ਜਾਂਦਾ ਸੀਗਾ, ਗੁੰਨੋਪੁਰ ਜਾਂਦਾ ਸੀ, ਗੁਰਦਾਸਪੁਰ ਜਾਂਦਾ ਸੀ ਜਾਂ ਕਾਹਨੂੰਵਾਨ ਜਾਂਦਾ ਸੀ ਦਵਾਈਆਂ ਲੈਣ, ਅਤੇ ਕੀ ਉਹਨਾਂ ਨਾਲੋਂ ਕੋਈ ਸਹੂਲਤ ਇਹਨਾਂ ਨੂੰ, ਕਿਸਾਨਾਂ ਨੂੰ ਮਿਲੇਗੀ?
ਵੀਰ, ਸਭ ਤੋਂ ਵੱਡੀ ਸਹੂਲਤ ਹੈ ਕਿ ਅੱਜ ਕੱਲ੍ਹ ਟਾਈਮ ਨਹੀਂ ਹੈ। ਇੱਕ ਜਿਹੜਾ ਕੋਈ ਬੰਦਾ, ਆਪਾਂ ਕਿਸਾਨ ਭਰਾ ਕਾਹਨੂੰਵਾਨ ਜਾਂਦਾ ਸੀ, ਇੱਕ ਘੰਟਾ ਖਰਾਬ ਹੁੰਦਾ ਸੀ, ਤੇਲ ਫੂਕਦਾ ਸੀ, ਅਤੇ ਉੱਥੋਂ ਦੇ ਬਰਾਬਰ ਉਸ ਤੋਂ ਪੰਜ ਪੈਸੇ ਘੱਟ ਹੀ ਰੇਟ ਮਿਲੇਗਾ, ਤੁਹਾਡਾ ਟਾਈਮ ਵੀ ਬਚੇਗਾ ਅਤੇ ਰੇਟ ਵੀ ਉਹ ਜਾਇਜ਼ ਹੋਏਗਾ, ਜੈਨੂਅਨ ਹੋਏਗਾ ਅਤੇ ਬਿਲਕੁਲ ਵਾਜਬ ਰੇਟਾਂ 'ਤੇ। ਅੱਜ ਕੱਲ੍ਹ ਕਾਹਨੂੰਵਾਨ, ਗੁਰਦਾਸਪੁਰ ਜਾਣ ਦੀ ਲੋੜ ਨਹੀਂ, ਉਹ ਰੇਟ 'ਤੇ ਇੱਥੋਂ ਸਮਾਨ ਮਿਲੇਗਾ।
ਕਈ ਵਾਰ ਹੁੰਦਾ ਵਾ ਕਿ ਜਦੋਂ ਖਾਦ ਦੀ ਘਾਟ ਹੋ ਜਾਂਦੀ ਆ ਅਤੇ ਜਿਹੜੇ ਖ ਜਿਹੜੇ ਸਟੋਰ ਦੇ ਮਾਲਕ ਹੁੰਦੇ ਆ ਅਤੇ ਉਹ ਕਿਸਾਨਾਂ ਨੂੰ ਖਰਾਬ ਕਰਨ ਲੱਗ ਪੈਂਦੇ ਆ ਜਾਂ ਰੇਟ ਵੱਧ ਲਾਉਣ ਲੱਗ ਪੈਂਦੇ ਆ, ਤੁਹਾਡੇ ਸਟੋਰ 'ਤੇ ਇਸ ਤਰ੍ਹਾਂ ਤਾਂ ਨਹੀਂ ਹੋਵੇਗਾ?
ਵੀਰ ਜੀ, ਹਾਂਜੀ, ਕਈ ਵਾਰੀ ਖਾਦ ਦੀ ਕਮੀ ਆਉਂਦੀ ਹੈ, ਯੂਰੀਆ ਦੀ ਕਮੀ ਆਉਂਦੀ ਆ, ਪਰ ਜਿਹੜੀ ਆਏ ਆਏਗੀ ਰੇਟ ਜੋ ਹੈ ਉਹੀ ਲੱਗੇਗਾ। ਕਿਸੇ ਵੀ ਕਿਸਾਨ ਨੂੰ ਜ਼ਿਆਦਾ ਰੇਟ ਨਹੀਂ ਲੱਗਿਆ। ਮੈਂ ਅੱਜ ਤੁਹਾਡੇ ਚੈਨਲ 'ਤੇ ਕਹਿ ਰਿਹਾ, ਅੱਜ ਵੀ ਕਵਾਂਗਾ ਅਤੇ ਅੱਜ ਤੋਂ ਖੁਦਾ ਨਾ ਖਾਸਤਾ ਦੋ ਸਾਲ, ਪੰਜ ਸਾਲ ਜੋ ਵਾਜਬ ਰੇਟ ਹੋਏਗਾ, ਇਹੋ ਹੀ ਗੱਲ 'ਤੇ ਰਵਾਂਗੇ, ਜੋ ਕਿਸੇ ਨਾਲ ਲੁੱਟ ਖਸੁੱਟ ਨਹੀਂ ਕੀਤੀ ਜਾਊਗੀ।
ਕਹਿਣ ਦਾ ਭਾਵ ਕਿ ਤੁਹਾਨੂੰ ਤੁਹਾਡੇ ਸਟੋਰ 'ਤੇ ਹਰ ਤਰ੍ਹਾਂ ਦੀ ਚੀਜ਼ ਮਿਲੇਗੀ, ਮਤਲਬ ਕਿ ਕਿਸਾਨ ਨੂੰ ਹੁਣ ਕਿਤੇ ਵੀ ਦੂਰ ਦੁਰਾਡੇ ਨਹੀਂ ਜਾਣਾ ਪਵੇਗਾ ਅਤੇ ਉਮੀਦ ਕਰਦੇ ਹਾਂ ਕਿ ਹਰ ਇੱਕ ਚੀਜ਼ ਜਿਹੜੀ ਤੁਹਾਨੂੰ ਇੱਥੇ ਉਪਲਬਧ ਹੋਵੇਗੀ।
ਹਾਂਜੀ ਸਰ, ਹਰ ਇੱਕ ਚੀਜ਼ ਉਪਲਬਧ ਹੋਏਗੀ ਅਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਜਿਹਨਾਂ ਸਾ ਸਾਡੇ ਸਟੋਰ 'ਤੇ ਆ ਕੇ ਵਿਜ਼ਿਟ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਇਹ ਸਨ ਘੁੰਮਣ ਖੇਤੀ ਸਟੋਰ ਦੇ ਇੰਚਾਰਜ ਮਾਲਿਕ ਪ੍ਰੇਮ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਧੀਆ ਇਹ ਲੋਕਾਂ ਨੂੰ, ਖਾਸ ਤੌਰ 'ਤੇ ਕਿਸਾਨਾਂ ਨੂੰ ਅਪੀਲ ਕੀਤੀ ਆ ਕਿ ਉਹ ਇੱਕ ਵਾਰੀ ਇਸ ਸਾਡੇ ਸਟੋਰ 'ਤੇ ਜ਼ਰੂਰ ਜ਼ਰੂਰ ਆਉਣ ਅਤੇ ਵੇਖਣ ਕਿ ਸਾਡੇ ਵਾਜਬ ਰੇਟ ਨੇ, ਬਾਕੀਆਂ ਨਾਲੋਂ ਵਧੀਆ ਰੇਟ ਨੇ, ਵਧੀਆ ਦਵਾਈਆਂ ਨੇ, ਵਧੀਆ ਕੁਆਲਿਟੀ ਦੀਆਂ ਦਵਾਈਆਂ ਨੇ, ਕਿਸੇ ਤਰ੍ਹਾਂ ਦੀ ਵੀ ਸ਼ੰਕਾ ਕਰਨ ਦੀ ਲੋੜ ਨਹੀਂ ਆ। ਅਤੇ ਜੇਕਰ ਕਿਤੇ ਵੀ ਦਵਾਈਆਂ ਦੀ ਘਾਟ ਹੁੰਦੀ ਆ ਤਾਂ ਸਾਨੂੰ ਅਸੀਂ ਉਸ ਰੇਟ 'ਤੇ ਹੀ ਦੇਵਾਂਗੇ, ਅਸੀਂ ਬਾਕੀ ਜਿਸ ਤਰ੍ਹਾਂ ਕਰਦੇ ਨੇ ਉਸ ਤਰ੍ਹਾਂ ਨਹੀਂ ਕਰਾਂਗੇ। ਵਾਜਬ ਰੇਟ, ਹਰ ਇੱਕ ਚੀਜ਼ ਵਧੀਆ ਮਿਲੇਗੀ। ਇਹ ਸਨ ਮਾਲਿਕ ਪ੍ਰੇਮ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਿਸਤਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਸਹੂਲਤ ਲਿਆਂਦੀ ਆ। ਅਤੇ ਇਹ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।
ਜ਼ਰੂਰ ਇੱਥੇ ਇੱਕ ਵਾਰੀ ਆਣ ਕੇ ਮੌਕਾ ਦਿਓ, ਕਿਉਂਕਿ ਇੱਥੇ ਆਉਣ ਦੇ ਨਾਲ ਹੀ ਤੁਹਾਨੂੰ ਪਤਾ ਲੱਗੇਗਾ ਕਿ ਇਹ ਕਿਸ ਤਰ੍ਹਾਂ ਦੀ ਤੁਹਾਨੂੰ ਸਹੂਲਤ ਦਿੰਦੇ ਨੇ। ਧੰਨਵਾਦ।